ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਬੀਰ ਸਿੰਘ, managing director, Dashmesh public school, Faridkot. Dashmesh public school ਜਿੱਥੇ ਵਿੱਦਿਅਕ ਖੇਤਰ ਵਿੱਚ ਮੱਲਾਂ ਮਾਰ ਰਿਹਾ ਹੈ, ਉੱਥੇ ਖੇਡਾਂ ਵਿੱਚ ਵੀ ਬਹੁਤ ਮੱਲਾਂ ਮਾਰ ਰਿਹਾ। ਜਿਹੜੇ ਜਿਹੜੀ ਪਹਿਲੀ ਖੇਡ ਹੈ ਸਭ ਜਿਹੜੀ ਹੈਗੀ ਆ ਸੈਪਿਕ ਟਾਕਰਾ, ਇਹ ਨਵੀਂ ਖੇਡ ਪੰਜਾਬ 'ਚ ਐਂਟਰ ਹੋਈ ਸੀ। ਇਸ ਦੇ ਵਿੱਚ ਅਸੀਂ ਪਹਿਲੇ ਸਾਲ, ਪਿਛਲੇ ਸਾਲ ਬ੍ਰੌਂਜ ਜਿਹੜਾ ਹੈਗਾ ਉਹ ਮੈਡਲ ਜਿੱਤਿਆ ਸੀ। ਇਸ ਵਾਰ ਸਾਡੀ ਟੀਮ ਨੇ ਗੋਲਡ ਮੈਡਲ ਜਿੱਤਿਆ। ਇਸ ਦਾ ਸਿਹਰਾ ਜਿਹੜਾ ਮਨਦੀਪ ਸਿੰਘ ਸ- ਸਾਡਾ ਜਿਹੜਾ ਕੋਚ ਹੈ, ਉਹਦੇ ਸਿਰ 'ਤੇ ਹੈ, ਜਿਸ ਨੇ ਇੰਨੀ ਮਿਹਨਤ ਕਰਾਈ ਅਤੇ ਗੋਲਡ ਮੈਡਲ ਲੈ ਕੇ ਆਂਦਾ। ਮੈਂ ਇਹਨਾਂ ਨੂੰ ਕੰਗਰੈਚੂਲੇਟ ਕਰਦਾ, ਮੈਂ ਬੱਚਿਆਂ ਨੂੰ ਵੀ ਕੰਗਰੈਚੂਲੇਟ ਕਰਦਾ ਔਰ ਇਹ ਵੀ ਕਹਿਣਾ ਵੀ ਅੱਗੇ ਤੋਂ ਤੁਸੀਂ ਇਸ ਇਸ ਮ- ਨੂੰ ਅੱਗੇ ਤੋਂ ਹੋਰ ਵਧਾਓ, ਖੇਡਾਂ ਵਿੱਚ ਹੋਰ ਅਸੀਂ ਯੋਗਦਾਨ ਪਾਈਏ, ਹੋਰ ਮੈਡਲ ਲੈ ਕੇ ਆਈਏ। ਇਸ ਸਾਲ ਅਸੀਂ ਖੇਡਾਂ ਵਿੱਚ ਬਹੁਤ ਸਾਰੇ ਮੈਡਲ ਲੈ ਕੇ ਆਂਦੇ ਨੇ, ਜਿਹੜੇ ਕਿ ਡਿਸਟ੍ਰਿਕਟ ਲੈਵਲ ਔਰ ਸਟੇਟ ਲੈਵਲ ਦੇ ਹਲੇ ਆ ਰਹੇ ਨੇ। ਡਿਸਟ੍ਰਿਕਟ ਲੈਵਲ ਦੇ ਮੈਡਲ ਬਾਰੇ ਮੈਂ ਆਪਣੇ ਪ੍ਰਿੰਸੀਪਲ ਸ੍ਰੀ ਅਪਰੂਪ ਦੇਵਗਨ ਨੂੰ ਕਹੂੰਗਾ ਵੀ ਉਹ ਡਿਟੇਲ ਤੁਹਾਡੇ ਨਾਲ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जैसे संधू सर ने बताया है कि हमारे बच्चे एकेडमिक्स में हमेशा ही बहुत अच्छा करते रहे हैं। साथ ही में मैं अपनी मैनेजमेंट का भी बहुत तहे दिल से शुक्रिया करता हूं कि यहाँ पर स्पोर्ट्स पे बहुत ज़्यादा ध्यान दिया जाता है। अगर आप स्कूल का राउंड लें, आपको पता चलेगा कि स्कूल में नेशनल लेवल का क्रिकेट ग्राउंड है, basketball ground, football ground, hockey ground, badminton के लिए हम इंडोर स्टेडियम बहुत अच्छा बना रहे हैं। तो जो जिस कंपटीशन की बात कर रहे हैं सेपक टकरा की, इसमें जो हमारे बच्चे गोल्ड मेडल स्टेट में लेकर आए हैं, ये लुधियाने में हुआ था और इसको जैसे सर ने बताया कि मिस्टर मनदीप सिंह ने इसकी तैयारी करवाई थी। अदरवाइज आल्सो जो डिस्ट्रिक्ट लेवल के कंपटीशन हुए हैं, उसमें पिछले साल से हमारे डेढ़ सौ ज़्यादा मेडल आए हैं, जिसमें एक सौ साठ करीब गोल्ड मेडल हैं, सौ के करीब सिल्वर मेडल हैं और ब्रॉन्ज मेडल एक सौ सोलह हैं। टोटल मीन्स ये चार सौ के करीब पहुंचते हैं, चार सौ पौने चार सौ के करीब पहुंचते हैं, जो अपने आप में एक बहुत बड़ी अचीवमेंट है। और इसके लिए सारा जो क्रेडिट है, मीन्स जो शाम को अगर आप किसी भी दिन आए यहाँ पर, आपको शाम को हज़ारों के करीब बच्चा खेलता मिलता है और सारे कोचेज मैनेजमेंट की तरफ से फ्री हैं। हम किसी भी बच्चे से स्पोर्ट्स का कोई चार्ज नहीं लेते हैं। हमारी मैनेजमेंट का एक सर्व सर्वांगीण विकास की जब हम बार ओवरऑल डेवलपमेंट की बात करते हैं, उसको लेकर के हमारी मैनेजमेंट बिल्कुल क्लियर है। जितना जैसे हम एकेडमिक स्टैंडर्ड्स के लिए जाने जाते हैं, उतना ही अच्छा हमारे बच्चे स्पोर्ट्स में कर रहे हैं। और टाइम टू टाइम मीन्स हमारे अगर जो आप देखें ओलंपिक्स में लड़की जो अ, सामरा है, इसने गोल्ड मेडल तक जीता है, वो दशमेश की स्टूडेंट रही है। और इस तरह से बहुत बहुत सारे बच्चे निकले हैं। और मैं अगेन ये बताते मुझे खुशी हो रही है कि आगे जो अभी स्टेट्स चल रहे हैं उसमें भी लगातार हमारे मेडल आ रहे हैं। उसमें कई बच्चे, एक तो यही कंपटीशन है जिसमें गोल्ड मेडल आया है, बाकी अभी अचीवमेंट्स जो जैसे जैसे रिजल्ट्स आएंगे तो आप लोगों को अपडेट किया जाए।
ਕੁਮਾਰ ਸੀਐਲਓ ਦਾ ਸਟੂਡੈਂਟ ਹਾਂ, ਦਸ਼ਮੇਸ਼ ਪਬਲਿਕ ਸਕੂਲ। ਅਤੇ ਸਾਡੇ ਲੁਧਿਆਣਾ ਵਿਖੇ ਸੀਪਕ ਟਕਰਾ ਦੇ ਮੈਚ ਹੋਏ ਸੀਗੇ, ਜਿਸ 'ਚ ਪੰਜ ਮੈਚ ਹੋਏ ਸੀ। ਪੰਜੇ ਅਸੀਂ ਵਨ ਸਾਈਡਡ ਜਿੱਤੇ ਨੇ, ਮਾਨਸਾ, ਮਲੇਰਕੋਟਲਾ, ਸੰਗਰੂਰ, ਬਠਿੰਡਾ, ਬਰਨਾਲਾ। ਅਤੇ ਪਿਛਲੇ ਸਾਲ ਵੀ ਸਾਡਾ ਬਰੋਂਜ਼ ਆਇਆ ਸੀ ਅਤੇ ਇਸ ਸਾਲ ਸਾਡੇ ਤਿੰਨ ਮੁੰਡੇ ਨੈਸ਼ਨਲ ਲਈ ਉਹ ਕੈਂਪ ਲਈ ਸਿਲੈਕਟ ਹੋਏ ਨੇ ਅਤੇ ਉਮੀਦ ਆ ਵੀ ਤਿੰਨੇ ਹੀ ਜਾਣਗੇ ਨੈਸ਼ਨਲ।
ਤੇ ਕਿਸ ਤਰ੍ਹਾਂ ਐਕਸਪੀਰੀਅੰਸ ਰਿਹਾ ਖੇਡ ਦੇ ਵਿੱਚ?
ਐਕਸਪੀਰੀਅੰਸ ਸਰ ਸਾਡਾ ਬਹੁਤ ਵਧੀਆ ਸੀ। ਉੱਥੇ ਬਹੁਤ ਅੱਛੀ ਫੈਸਿਲਿਟੀਜ਼ ਦਿੱਤੀਆਂ ਗਈਆਂ ਸਾਨੂੰ ਅਤੇ ਬੜੇ ਵਧੀਆ ਮੈਚ ਹੋਏ ਉੱਥੇ। ਸਕੂਲ ਵਿੱਚ ਰਿਸਪੋਂਸ ਸਾਨੂੰ ਸਰ ਬਹੁਤ ਵਧੀਆ ਮਿਲ ਰਿਹਾ ਹੈਗਾ ਅਤੇ ਉਮੀਦ ਆ ਵੀ ਅਗਲੇ ਸਾਲ ਵੀ ਅਸੀਂ ਲੈ ਕੇ ਆਵਾਂਗੇ ਮੈਡਲ, ਗੋਲਡ ਹੀ ਲੈ ਕੇ ਆਵਾਂਗੇ। ਸੈਵਨਟੀਨ ਨਾਈਨਟੀਨ ਸਾਰਿਆਂ 'ਚ ਗੋਲਡ ਆ ਜੇ ਸਾਡਾ।
ਕੋਚ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਤੁਹਾਨੂੰ ਟ੍ਰੇਨ ਕੀਤਾ?
ਕੋਚ ਸਾਨੂੰ ਸਰ ਬਹੁਤ ਮਿਹਨਤ ਕਰਾ ਰਹੇ ਆ ਹਰੇਕ ਸਾਲ ਹੀ ਅਤੇ ਬਸ ਲੇਟ ਹੀ ਜਾਂਦੇ ਹੁੰਦੇ ਸਭ ਤੋਂ ਲੇਟ।
ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਸਿੰਘ। ਮੈਂ ਇੱਥੇ ਸਰ ਸ਼ਾਮ ਨੂੰ ਸੈਂਟਰ 'ਚ ਅਸੀਂ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਹਾਂ ਫੁੱਟਬਾਲ ਔਰ ਸਿਪਕ ਟੱਕਰਾ ਦੀ। ਸਿਪਕ ਟੱਕਰਾ ਦੀ ਪ੍ਰੈਕਟਿਸ ਸਾਨੂੰ, ਕਿਉਂਕਿ ਜਿਹੜੀ ਇਹ ਬਾਲ ਹੈ ਤੁਹਾਨੂੰ ਦਿਖਾਈਏ ਤਾਂ ਇਹ ਤਕਰੀਬਨ ਦੋ ਹਜ਼ਾਰ ਤਿੰਨ ਹਜ਼ਾਰ ਦੀ ਬਾਲ ਹੈ, ਪਰ ਸਾਨੂੰ ਮੈਨੇਜਮੈਂਟ ਵੱਲੋਂ ਕਦੇ ਵੀ ਇਹ ਨਹੀਂ ਕਿਹਾ ਗਿਆ ਵੀ ਅਸੀਂ ਕੋਈ ਚੀਜ਼ ਨਹੀਂ ਲੈ ਕੇ ਦੇਣੀ। ਬਾਲ ਸਾਨੂੰ ਈਜ਼ੀਲੀ ਪ੍ਰੋਵਾਈਡ ਹੁੰਦੀਆਂ, ਹਰ ਚੀਜ਼ ਫੈਸਿਲਿਟੀ ਦਿੱਤੀ ਜਾਂਦੀ ਹੈ ਮੈਨੇਜਮੈਂਟ ਵੱਲੋਂ, ਜਾਂ ਸਕੂਲ ਪ੍ਰਿੰਸੀਪਲ ਸਰ ਹੈ ਜਾਂ ਸਪੋਰਟਸ ਮੈਨੇਜਰ ਹੈ, ਸਾਰਿਆਂ ਵੱਲੋਂ ਸਹਿਯੋਗ ਦਿੱਤਾ ਜਾਂਦਾ ਹੈ। ਔਰ ਇਸੇ ਦੇ ਕਰਕੇ ਸਾਡੇ ਡੇਲੀ ਗਰਾਊਂਡ ਸ਼ਾਮ ਨੂੰ ਬੱਚੇ ਰੈਗੂਲਰ ਆਉਂਦੇ ਹੀ ਆਉਂਦੇ ਹੈ, ਉਹ ਮਿਹਨਤ ਨਾਲ ਪ੍ਰੈਕਟਿਸ ਕਰਵਾਈ ਜਾਂਦੀ ਹੈ। ਪਿਛਲੇ ਸਾਲ ਸਾਡਾ ਸਟੇਟ 'ਚੋਂ ਬ੍ਰੌਂਜ਼ ਮੈਡਲ ਸੀਗਾ, ਅਸੀਂ ਲਾਸਟ ਈਅਰ ਹੀ ਗੇਮ ਸ਼ੁਰੂ ਕੀਤੀ ਸੀਗੀ। ਔਰ ਇਸ ਸਾਲ ਜਦੋਂ ਕੁਆਟਰ ਫਾਈਨਲ ਮੈਚ ਜਿੱਤੇ ਤਾਂ ਮੈਂ ਬੱਚਿਆਂ ਨੂੰ ਉਦੋਂ ਹੀ ਕਹਿਤਾ ਸੀ ਕਿ ਬਾਬਾ ਫਰੀਦ ਜੀ ਦੀ ਕਿਰਪਾ ਨਾਲ ਐਤਕੀ ਆਪਣਾ ਗੋਲਡ ਆਊਗਾ, ਕਿਉਂਕਿ ਟੀਮ ਦੀ ਪਰਫੋਰਮੈਂਸ ਬਹੁਤ ਵਧੀਆ ਸੀ। ਲੀਗ ਦੇ ਦੋ ਮੈਚਸ ਹੋਏ, ਮਾਨਸਾ ਨਾਲ ਔਰ ਸੰਗਰੂਰ ਨਾਲ, ਇਹਨਾਂ ਨੇ ਵਨ ਸਾਈਡਡ ਜਿੱਤੇ। ਕੁਆਟਰ ਫਾਈਨਲ ਤਰਨ ਤਾਰਨ ਸੀ, ਉਹ ਵਨ ਸਾਈਡਡ ਜਿੱਤਿਆ ਪਹਿਲੇ ਦੋਨੇ ਸੈੱਟ। ਸੈਮੀਫਾਈਨਲ ਮਲੇਰਕੋਟਲੇ ਨਾਲ, ਉਹਨਾਂ ਨੇ ਅਕੈਡਮੀ ਬਣਾਈ ਹੋਈ ਹੈ, ਉਹਨਾਂ ਨੂੰ ਜਿੱਤਿਆ। ਫਾਈਨਲ ਬਠਿੰਡੇ ਦੀ ਟੀਮ ਨੂੰ ਜਿੱਤਿਆ ਔਰ ਪੰਜਾਬ 'ਚੋਂ ਚੈਂਪੀਅਨ ਬਣੇ ਇਹ ਬੱਚੇ।
ਮਨਦੀਪ ਜੀ, ਕਿੰਨਾ ਟਾਈਮ ਹੈਗਾ ਤੁਹਾਨੂੰ ਇੱਥੇ ਬੱਚਿਆਂ ਨੂੰ ਇਸ ਪਾਸੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਟੌਪ ਤੇ ਇੰਟਰਨੈਸ਼ਨਲ ਪੱਧਰ ਤੇ ਆਪਾਂ ਜੇ ਆਪਾਂ ਗੱਲ ਕਰੀਏ, ਕਿੰਨੇ ਕੁ ਬੱਚੇ ਹੁਣ ਤੱਕ ਤੁਸੀਂ ਪਹੁੰਚਾ ਚੁੱਕੇ ਹੋ?
ਸਰ, ਬੱਚੇ ਫੁੱਟਬਾਲ 'ਚ ਤਾਂ ਇੰਟਰਨੈਸ਼ਨਲ ਬੱਚੇ ਸਾਡੇ ਬਹੁਤ ਚਲੇ ਗਏ ਆ ਜੀ। ਇਹ ਮਾ ਲੜਕਾ ਇਮਾਨ ਹੈ ਜੋ ਕੈਪਟਨ ਆ ਮੇਰੇ ਮਗਰ ਖੜ੍ਹਾ, ਲਾਸਟ ਈਅਰ ਵੀ ਇਹ ਨੈਸ਼ਨਲ ਜਾ ਕੇ ਆਇਆ। ਦੋ ਬੱਚੇ ਆਪਣੇ ਸਕੂਲ ਦੇ ਪਿਛਲੇ ਸਾਲ ਇਹ ਜਿਹੜੀ ਸਿਪਕ ਟੱਕਰਾ ਗੇਮ ਹੈ, ਇਹਦੇ 'ਚ ਤਿੰਨ ਬੱਚੇ ਪਲੇਅ ਕਰਦੇ ਆ ਔਰ ਅਸੀਂ ਮਾਣ ਨਾਲ ਕਹਿ ਸਕਦੇ ਕਿ ਪੰਜਾਬ ਦੀ ਟੀਮ 'ਚ ਤਿੰਨ ਬੱਚੇ ਖੇਡ ਰਹੇ ਸੀ, ਜਿਹਦੇ 'ਚ ਦੋ ਦਸ਼ਮੇਸ਼ ਪਬਲਿਕ ਸਕੂਲ ਦੇ ਬੱਚੇ ਨੈਸ਼ਨਲ ਟੀਮ 'ਚ ਪਲੇਅ ਕੀਤੀ, ਉੱਥੇ ਜਾ ਕੇ ਇਹਨਾਂ ਨੇ ਪਲੇਇੰਗ ਕੀਤੀ। ਔਰ ਫੁੱਟਬਾਲ 'ਚ ਮੇਰਾ ਖੁਦ ਦਾ ਬੱਚਾ ਇੱਥੇ ਪੜ੍ਹਦਾ ਸੀ, ਉਹ ਬ੍ਰਾਜ਼ੀਲ ਲਾ ਕੇ ਆਇਆ ਟੂਰ ਪਿਛਲੇ ਸਾਲ। ਇੱਕ ਜਰਮਨੀ ਬੱਚਾ ਜਾ ਕੇ ਆਇਆ, ਮੈਂਟਲੀ ਡਿਸੇਬਲਡ ਬੱਚਾ, ਉਹ ਮੇਰੇ ਕੋਲ ਕੋਚਿੰਗ ਲੈਂਦਾ ਸੀ, ਉਹ ਬਰਲਿਨ ਓਲੰਪਿਕ ਗੇਮਸ ਖੇਡ ਕੇ ਆਇਆ ਹੋਇਆ ਜੀ।
ਹੂੰ ਜਿਵੇਂ ਹੁਣ ਸਰ ਨੇ ਕਿਹਾ ਅਸੀਂ ਫ੍ਰੀ ਆਫ ਕੋਸਟ ਪੂਰੇ ਬੱਚਿਆਂ ਨੂੰ ਕੋਸ਼ਿਸ਼ ਕਰਦੇ ਹਾਂ ਟ੍ਰੇਨਿੰਗ ਦੇਣ ਦੀ, ਕੀ ਕਹਿਣਾ ਚਾਹੋਗੇ?
ਸਰ, ਸਾਨੂੰ ਟ੍ਰੇਨਿੰਗ ਵੱਲੋਂ ਕੋਈ ਅਸੀਂ ਬੱਚਿਆਂ ਤੋਂ ਕੋਈ ਚਾਰਜ ਨਹੀਂ ਕਰ ਰਹੇ ਜੀ। ਈਵਨ ਕਿ ਡਾਇਰੈਕਟਰ ਸਰ ਨੇ ਸਾਨੂੰ ਐਤਕੀ ਕਿਹਾ ਕਿ ਗਰਾਊਂਡ ਵੀ ਸਾਨੂੰ ਨਵੇਂ ਤਿਆਰ ਕਰਕੇ ਦੇ ਰਹੇ ਆ ਜੀ। ਗਰਾਊਂਡ ਬੈਡਮਿੰਟਨ ਦੇ ਤਿਆਰ ਹੋਣੇ, ਬੈਡਮਿੰਟਨ 'ਤੇ ਸੇਮ ਗਰਾਊਂਡ 'ਚ ਹੈ। ਸਾਨੂੰ ਦੋ ਗਰਾਊਂਡ ਅਗਲੇ ਸਾਲ ਨੈਕਸਟ ਤਿਆਰ ਹੋ ਗਏ ਤਾਂ ਸਾਨੂੰ ਹੋਰ ਫਾਇਦਾ ਹੋਊਗਾ ਜੀ, ਦੋ ਗਰਾਊਂਡ ਮਿਲ ਜਾਣਗੇ, ਪ੍ਰੈਕਟਿਸ ਵੱਧ ਹੋਇਆ ਕਰੂਗੀ ਜੀ।
ਯਾਨੀ ਬੱਚੇ ਵੱਧ ਤੋਂ ਵੱਧ ਕੋਸ਼ਿਸ਼ ਕਰਨ ਇਸ ਪਾਸੇ ਜ਼ਿਆਦਾ।
ਅਸੀਂ ਇਸ ਸਾਲ ਸੈਵਨਟੀਨ ਨਾਈਨਟੀਨ ਬੋਇਜ਼ ਦੀ ਟੀਮ ਬਣਾਈ ਸੀ, ਅਗਲੇ ਸਾਲ ਅਸੀਂ ਟਰਾਈ ਕਰ ਰਹੇ ਹਾਂ ਕਿ ਅਸੀਂ ਛੇ ਦੇ ਛੇ ਗਰੁੱਪ 'ਚ ਪਾਰਟੀਸਪੇਟ ਕਰਾਂਗੇ ਜੀ, ਸਾਰੀਆਂ ਟੀਮਸ ਬਣਾਵਾਂਗੇ।